ਇਹ ਤਸਵੀਰਾਂ ਇੱਕ ਵੱਡੇ ਚੌਕ ਦੀਆਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਰਿਹੰਗ ਬਾੜੇ ਵਿੱਚ ਨੌਜਵਾਨਾਂ ਨੇ ਦੁਕਾਨ ਤੇ ਹਮਲਾ ਕੀਤਾ ਤੇ ਦੁਕਾਨਦਾਰ ਭੰਨ ਤੋੜ ਕੀਤੀ ਜਾਂਦੀ ਹੈ ਇਹ ਘਟਨਾ ਸੀਸੀਟੀਵੀ ਕੈਮਰੇ ਚ ਕੈਦ ਹੋ ਗਈ ਅਤੇ ਹੁਣ ਸਾਹਮਣੇ ਆਈ ਹੈ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ ਨੇ ਪੰਜਾਬ ਦੇ ਜਿਲ੍ਹਮਤ ਦੀ ਇਹ ਘਟਨਾ ਸਾਹਮਣੇ ਆਉਂਦੀ ਹੈ ਜਿੱਥੇ ਥਾਣਾ ਤਿੰਦ ਦੇ ਦੀਪੰਦੇ ਮਿਲਾਪ ਚੌਕ ਤੇ ਸਰੀਆ ਨੌਜਵਾਨਾਂ ਵੱਲੋਂ ਤਲਵਾਰਾਂ ਚਲਾਈਆਂ ਗਈਆਂ ਘਟਨਾ ਦੀ ਸੀਐਸਟੀਵੀ ਅਤੇ ਲਾਈਵ ਵੀਡੀਓ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ ਹਮਲਾਵਰ ਨਿਹੰਗ ਬਾਣੇ ਵਿਚਾਇ ਨੌਜਵਾਨਾ ਨੇ ਦੁੱਗਲ ਸਾਹਿਬ ਦੀ ਦੁਕਾਨ ਦੇ ਵਿੱਚ ਵੜ ਕੇ ਜਮ ਕੇ ਪੰਤ ਤੋੜ ਕੀਤੀ ਹੈ ਦੁਕਾਨਦਾਰ ਦੇ ਨਾਲ ਹਾਥਾਪਾਈ ਕੀਤੀ ਜਾਂਦੀ ਹੈ ਕੱਟਾ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਜਾਂਦੇ ਨੇ ਇਸ ਸਬੰਧ ਦੇ ਪਿੰਡ ਦੁਕਾਨਦਾਰ ਨੇ ਜੋ ਗੱਲ ਆਕੀ ਹੈ ਜੋ ਗੱਲ ਬਾਤ ਪੱਤਰਕਾਰਾਂ ਨਾਲ ਕੀਤੀ ਹੈ ਉਸਨੇ ਦੱਸਿਆ ਕਿ ਆਰਡਰ ਦੇਣ ਦੇ ਵਿੱਚ ਦੇਰੀ ਹੋਣ ਦੇ ਚੱਲਦੇ ਇਸ ਵਾਰਤਾਰ ਨੂੰ ਹੁਣਾ ਅੰਜਾਮ ਦਿੱਤਾ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਘਟਨਾ ਤੋਂ ਕੁਝ ਹੀ ਦੂਰੀ ਤੇ ਥਾਣਾ ਵੀ ਹੈ ਪਰ ਇਸ ਦੇ ਬਾਵਜੂਦ ਨੰਗੀਆਂ ਤਲਵਾਰਾਂ ਲਹਿਰਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ ਸ਼ਹਿਰ ਦਾ ਮੇਨ ਚੌਕ ਮੰਨਿਆ ਜਾਂਦਾ ਹੈ ਜਿੱਥੇ ਕਿਸ ਤਰ੍ਹਾਂ ਹੰਗਾਮਾ ਹੁੰਦਾ ਨਿਹੰਗ ਪਾਣੇ ਵਿੱਚ ਆਏ ਦਰਜਨ ਆਮਲਾਵਰਾਂ ਨੇ ਆਪਣੀਆਂ ਤਲਵਾਰਾਂ ਲਹਿਰਾਉਂਦੇ ਹੋਏ ਦੁਕਾਨ ਤੇ ਹਮਲਾ ਕਰ ਦਿੱਤਾ ਅਤੇ ਦੁਕਾਨ ਦੀ ਜੰਮ ਕੇ ਪਾਨ ਤੋੜ ਕੀਤੀ ਹੈ ਹਾਂ ਜੀ ਸਰ ਕੀ ਨਾਮ ਹੈ ਤੁਹਾਡਾ ਭਾਈ ਮੈਨੂੰ ਦਿੱਤੀ 4 ਮਿੰਟ ਲਈ ਆਇਆ ਦੁਕਾਨ ਤੇ ਹਾਂ ਜੀ ਮੈਨੂੰ ਕਹਿੰਦੇ ਹੋਟਲ ਲੇਟ ਹੋਗਾ ਹਾਂ ਜੀ ਭਾਈ ਹੋਟਲ ਲੇਟ ਹੋ ਗਿਆ ਤੁਸੀਂ ਨਾਲ ਖਾਓ ਹਾਂ ਜੀ ਤੁਹਾਨੂੰ ਕਹਿੰਦਾ ਤੁਹਾਨੂੰ ਬੈਠੇ ਜਗ੍ਹਾ ਹਸਪਤਾਲ ਭਾਈ ਤੁਹਾਨੂੰ ਮੰਦਰੀਸੀ ਚ ਬੈਠੇ ਜਾਓ ਇੱਥੇ ਚਾਲਵੇਂ ਕੋਲ ਹੋਟਲ ਮਾ ਜਗ੍ਹਾ ਦੇਣਾ ਮੈਨੂੰ ਜਿੰਨੀ ਕਵੈਸਟੀਬਲ ਜਗ੍ਹਾ ਦੇਤੀ ਹਾਂ ਹਾਂ ਜੀ ਮੈਂ ਉਹਨਾਂ ਬੱਤ ਪਿੱਛੇ ਦੱਸਦੀ ਹਾਂ ਮੈਂ ਥੋੜਾ ਬੈ ਵੀ ਬੋਲ ਲੂਟੋ ਕਿ ਉਹਨਾਂ ਕਿੱਥੇ ਬੈਠੇ ਹਾਂ ਹਾਂ ਜੀ ਚਲ ਕੇ ਉਹਨਾਂ ਇਹ 15 20 ਮੁੰਡੇ ਆਏ ਸਰਪਾਨਾ ਲੈ ਕੇ ਆਏ ਮੈਨੂੰ ਸੀਸੀ ਕੈਮ ਠੀਕ ਹੈ ਸੋ ਮੈਂ ਚੈਨ ਲਗਾ ਮੈਂ ਧਮਕੀ ਲਗਾਈ ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ ਠੀਕ ਹੈ ਉਹਨਾਂ ਨੇ ਜੋ ਉਹਨਾਂ ਨੇ ਕੱਲ੍ਹ ਇਹ ਤਾਲ ਲੈ 120 ਦਾ ਇੱਕ ਉਹ ਮੇਰੀ ਵਾਰੀ ਹੈ ਕੋਈ ਗੱਲ ਨਹੀਂ ਫਿਰ ਕੀ ਹੈ ਕਾਨੂੰਨ ਸਭ ਲਈ ਇੱਕ ਵਾਰ ਪ੍ਰਧਾਨ ਮੰਤਰੀ ਨੂੰ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਭਾਜੀ ਕਿ ਦਾ ਮਾਮਲਾ ਆਰਡਰ ਲੇਟ ਪਿੱਛੇ ਵਾ ਕਰਦੀ ਭਾਜੀ ਨਹੀਂ ਆਰਡਰ ਤੁਹਾਡੇ ਵੱਲੋਂ ਲੀਡ ਸੀ ਜਾਂ ਜਮੇਟੋ ਵੱਲੋਂ ਡਿਲੀਵਰੀ ਨਹੀਂ ਜਮੇਟੋ ਦਾ ਆਰਡਰ ਨਹੀਂ ਮੇਰੀ ਦਫਾਤ ਦਿਖਾਣਾ ਸੀ ਭਾਜੀ ਅੱਛਾ ਮਤਲਬ ਸਿਟਿੰਗ ਸੀਗੀ ਸਾ ਸਿਟਿੰਗ ਸੀ ਅੰਦਰ ਠੀਕ ਹੈ ਠੀਕ ਹੈ ਹੁਣ ਆਏ ਦਾ ਦੰਦ ਲਾ ਕੇ ਦੰਦ ਮਾਰੇ ਕਿਰਪਾਨਾ ਮਾਰੀ ਮੇਰੇ ਛੋਟੇ ਭਾਈ ਸਾਹਿਬ ਉਹ ਮਰ ਗਿਆ ਮੇਰੇ ਵੱਡੇ ਭਾਈ ਸਾਹਿਬ ਮੇਰੀ ਦਫਾਤ ਦੇ ਸ਼ੀਸ਼ੇ ਤੱਕ ਸਭ ਤੋੜ ਗਏ ਦੰਦ ਗੱਦੀ ਦੇਖੋ ਕਿੰਨੀ ਹੋ ਗਈ ਮਦਮਦ ਕੇ ਸਾਢੇ 8 ਵਜੇ ਦੁਕਾਨ ਦਾ ਸਿਰ ਨਹੀਂ ਆਇਆ ਕਿੰਨੇ ਬੰਸੀ ਜਿਹੜੇ ਬੰਦੇ ਨੇ ਰੈਗੂਲਰ ਕਸਟਮਰ ਨੇ ਜਿਹੜੀ ਵਾਰੀ ਆਏ ਟੋਲ ਤਿੰਨ ਮੁੰਡੇ ਰੈਗੂਲਰ ਆਉਂਦੇ ਸੀ ਜਿਹੜਾ ਇੱਕ ਮੁੰਡਾ ਸਦਾ ਜਿਹੜਾ ਜਿਹੜਾ ਕੋਈ ਜਿੱਦੂ ਬਿੰਦੂ ਉਹ ਪਹਿਲੇ ਹੀ ਆਇਆ ਸੀਗਾ ਠੀਕ ਹੈ ਮੈਨੂੰ ਕਿਸੇ ਬੁਰੇ ਦਾ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰਹਿ ਮੈਂ ਕਿਹਾ ਮੈਂ ਤੇ ਦੂਜੇ ਰਿਕਾਰਡਿੰਗ ਠੀਕ ਹੈ ਅੱਛਾ ਤੁਹਾਨੂੰ ਪਹਿਲਾਂ ਇੰਟੀਮੀਟ ਕੀਤਾ ਸੀ ਉਹਨਾਂ ਨੇ ਤੂੰ ਇੱਧਰ ਤੋਂ ਰਹਿ ਮੈਂ ਕਿਹਾ ਮੈਂ ਦੂਜੇ ਹਾਂ ਉਹ ਆ ਲੱਗਿਆ ਨਹੀਂ ਉਹਨਾਂ ਨੇ ਕਿਹਾ ਇਹ ਘੋੜੇ ਦੀ ਗੱਲ ਹੈ ਸਰ ਤੁਹਾਨੂੰ ਜਿਹੜਾ ਫੋਨ ਆਇਆ ਮੈਨੂੰ ਫੋਨ ਆਇਆ ਮੇਰੇ ਮੋਬਾਈਲ ਦੇ ਵਿੱਚ ਹੈਗਾ ਮੈਨੂੰ ਕੀ ਨਾਮ ਹੈ ਸਰ ਮੇਰਾ ਨਾਮ ਰਾਹੁਲ ਹੈ ਜਾਹੂ ਜੀ ਕੀ ਮਾਮਲਾ ਕੀ ਹੈ ਸਰ ਐਦਾ ਕੋਈ ਆਧਾ ਆਰਡਰ ਸੀ ਇਹਨਾਂ ਦਾ ਉਹਦੇ ਕਰਕੇ ਕੋਈ ਮਾੜੀ ਮੋੜੀ ਹੋ ਮਾਲਕ ਨਾਲ ਹੀ ਗੱਲ ਹੋਈ ਆ ਅੱਛਾ ਜੀ ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ ਇਕਦਮੀ ਉਹਨਾਂ ਨੇ ਹਮਲਾ ਕਰ ਦਿੱਤਾ ਤੇ ਕੋਈ ਬਹਿ ਕੇ ਗੱਲ ਕਰਦੇ ਕੋਈ ਗਲਬਾਤ ਹੁੰਦੀ ਵੀ ਆਂ ਵੀ ਕੋਈ ਗਲਤੀ ਜੇ ਹੋਈ ਆ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ ਜੀ ਇਕਦਮੀ ਉਹ ਕਾਫੀ ਜਣੇ ਇਕੱਠੇ ਹੋਏ ਆ ਇਕੱਠੇ ਹੋ ਕੇ ਇਕਦਮ ਹਮਲਾ ਕਰਤਾ ਉਹਨਾਂ ਨੇ ਤਿੰਨੇ ਤਿੰਨੇ ਬ੍ਰਦਰ ਮੌਜੂਦ ਸੀ ਇਹ ਕਹਾਣੀ ਅੱਜ ਹੋਈ ਸੀ ਕਿ ਕੱਲ ਰਾਤੀ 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 ਸਾਢੇ 10 ਵਜੇ ਆ 10 ਵਜੇ ਆਰਡਰ ਕੋਈ ਅੰਦਰ ਬੈਠ ਰਹੇ ਸੀ ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਆ ਔਰ ਵੋਲਿਊਮ ਵੀ ਹੈ ਕਿ ਇਹ ਹੋਇਆ ਕੀ ਨਹੀਂ ਸਾਰੀ ਥੋੜੀ ਹੈਗੀ ਪਰ ਗਲਤ ਕੰਮ ਹੋਇਆ ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਸੀ ਪਰਮਾਤਮਾ ਸ਼ੁਕਰ ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ ਕਿੰਨੇ ਜਾਨੀ ਨੇ ਜਿਨ੍ਹਾਂ ਤੇ ਹਮਲਾ ਹੋਇਆ ਕਿੰਨੇ ਬ੍ਰਦਰ ਅੱਛਾ ਜੀ ਇਹਨਾਂ ਨੂੰ ਦੁੱਗਲ ਤੇ ਤਿੰਨੇ ਬ੍ਰਦਰ ਨੇ ਹਮਲਾ ਹੋਇਆ ਅੱਛਾ ਜੀ ਔਰ ਕਾਫੀ 15 ਤੋਂ 15 ਦੀ ਸੰਖਿਆ ਤੋਂ ਜ਼ਿਆਦਾ ਹੀ ਸੀ ਕੁਰਬਾਨਾ ਲੈ ਰਾਈਆਂ ਅੰਦਰ ਬਹੁਤ ਕੌਣ ਸੀਗੇ ਲੋਕ ਪਾਕਿਸਤਾਨ ਇਹ ਨਿਹੰਗ ਸਿੰਘ ਸੀ ਜੀ ਹਾਂ ਜੀ ਤੇ ਹੁਣ ਪੁਲਿਸ ਨੂੰ ਕੰਪਲੇਂਟ ਜਿਹੜੀ ਕੀਤੀ ਗਈ ਪੁਲਿਸ ਦੇਖ ਲਓ ਤੁਹਾਡੇ ਸਾਹਮਣੇ 25 ਮਿੰਟ ਹੋ ਗਏ ਨੇ ਹਲੇ ਤੱਕ ਕੋਈ ਆਇਆ ਹੀ ਨਹੀਂ ਹੋਣਾ ਇਹ ਦਿੱਕਤੋ ਮੁਲਾਜ਼ਮ ਅੱਛਾ ਜੀ ਪਰ ਇੱਦਾਂ ਕਰ ਤਾਂ ਫੋਨ ਕਿਉਂਕਿ ਇਤੋਂ ਦੀ 200 300 ਮੀਟਰ ਤੇ ਹੀ ਪਾਣਾ ਹੈਗਾ ਆ ਇਤੋਂ ਹੀ 200 300 ਮੀਟਰ ਤੇ ਪਾਣਾ ਹੈ ਨਾਲ ਹੀ ਤਿੰਨ ਨੰਬਰ ਖਾਣਾ ਹੈ ਜੀ ਜੀ ਕੋਈ ਪੀਸੀਆਰ ਨਹੀਂ ਆਇਆ ਕੁਝ ਨਹੀਂ ਆਇਆ ਤੁਸੀਂ ਦੇਖੋ ਕਿਵੇਂ ਦੇਰ ਦਿਓ ਕਾਰਗੁਜ਼ਾਰੀ ਨੂੰ ਮਾੜੀ ਕਾਰਗੁਜ਼ਾਰੀ ਹੈ ਸਰਕਾਰ ਦੇਖੋ ਐਡਿਟਿਵ ਵੱਟੀਆਂ ਗੱਲਾਂ ਕਰਦੀ ਹੈ ਮਾਨ ਸਾਹਿਬ ਨੂੰ ਚਾਹੀਦਾ ਕਿ ਦੇਖੋ ਪ੍ਰਸ਼ਾਸਨ ਹੀ ਨਹੀਂ ਖਿੱਚ ਸਕਦੇ ਕੀ ਫਾਇਦਾ ਬਹੁਤ ਮਾੜਾ ਹਾਲ ਹੈ ਇੱਥੇ ਪਾੜ ਟੁੱਕ ਹੋ ਜਾਣੀ ਸੀ ਬਹੁਤ ਜ਼ਿਆਦਾ ਕੋਈ ਬੰਦਾ ਹੀ ਚਲੇ ਜਾਣਾ ਸੀ ਚਾਹੇ ਛੜਾਣ ਵਾਲਾ ਮਾਰਿਆ ਜਾਂਦਾ ਚਾਹੇ ਉਦਾਂ ਮਾਰੇ ਜਾਂਦੇ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ ਜ਼ਖਮੀ ਤਿੰਨ ਭਰਾ ਹੋਏ ਨੇ ਤਿੰਨੇ ਬ੍ਰਦਰ ਆ ਜੀ ਅੱਛਾ ਜੀ ਇਸ ਪਹਿਲੇ ਕਿੱਥੇ ਨੇ ਜੀ ਇਸ ਪੇ ਸਿਵਲ ਹਸਪੀਟਲ ਗਏ ਨੇ ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟ ਪੱਜ ਹੋਈ ਆ ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ ਕੋਈ ਇੱਦਾਂ ਦੀ ਸਮਾਰੀ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਐਡਾ ਤੇ ਦੋਨੋਂ ਭਰਾ ਮਾੜੇ ਤਿੰਨੇ ਭਰਾ ਮਾੜੇ ਨਹੀਂ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਪਹਿਲਾਂ ਵੀ ਨਹੀਂ ਨਾਮ ਹੈ ਇਹਨਾਂ ਦਾ ਹਾਂਜੀ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਕਿ ਉਹ ਪਹਿਲਾਂ ਵੀ ਆਉਂਦੇ ਸੀ ਇੱਥੇ ਖਾਣ ਪੀਣ ਨਹੀਂ ਨਹੀਂ ਪਹਿਲੇ ਨਹੀਂ ਆਏ ਕੱਲ ਹੀ ਆਏ ਯਾਰ ਰਾਤੀ ਬਾਕੀ ਇਹਨਾਂ ਵੱਲੋਂ ਇਹਨਾਂ ਦੀ ਤੁਹਾਨੂੰ ਪਤਾ ਹੈ ਬਾਜ਼ਾਰ ਸਾਰਾ ਨਾਲ ਹੈ ਗੁੱਡ ਵੀ ਲੈਨਾਂ ਦੀ ਇੰਨਾ ਹੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਤੇ ਤੁਹਾਨੂੰ ਹਰ ਵਾਰੀ ਤਾਂ ਕੋਈ ਵੀ ਚੋਬਾ ਜਾਂਦਾ ਕਿਸੇ ਧਰਮ ਦੀ ਨਿਕਲਦੀ ਅੱਗੇ ਹੋ ਕੇ ਸੇਵਾ ਕਰਦੇ ਆ ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋਇਆ ਹੈ ਇਹਦਾ ਬੈਠ ਕੇ ਵੀ ਕੋਈ ਗੱਲ ਹੋ ਸਕਦੀ ਹੈ ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲਿਕ ਜਾਦਾ ਹੀ ਮਾਰ ਹੀ ਦੇਓ ਤਾਂ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ ਤੁਸੀਂ ਕਿੰਨੇ ਦਿਨ ਤੋਂ ਇੱਥੇ ਕੰਮ ਕਰ ਰਹੇ ਹੋ ਹਾਂਜੀ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਸਰ ਮੈਂ ਤਾਂ 3 ਕਿ ਮਹੀਨੇ ਹੋ ਗਏ ਮੈਂ ਇੱਥੇ ਹਾਂ